ਬੈਠੇ ਹੋਏ, ਨਵਾਬ ਦੌਲਤ ਖਾਂ ਬੈਠਾ ਹੋਇਆ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਮਹਿਮਾ ਉਹ ਸੁਣਦੇ ਨੇ। ਉਹ ਸੁਣਨ ਵਾਲੀਆਂ ਗੱਲਾਂ ਕਾਵਿ ਰੂਪ ਦੇ ਅੰਦਰ ਬੰਗਿਆਂ ਵਾਲਾ ਢਾਡੀ ਜੱਥਾ ਗਾ ਕੇ ਹੀ ਕਿਉਂ ਸੁਣੋ।
ਸਾਡਾ ਮੋਦੀ ਜਿਹੜਾ ਵਾਲੀ ਕੁੱਲ ਸੰਸਾਰ ਦਾ, ਸਾਡਾ ਮੋਦੀ ਜਿਹੜਾ ਵਾਲੀ ਕੁੱਲ ਸੰਸਾਰ ਦਾ, ਹੋਇਆ ਗੱਭਰੂ ਉਸਦੀ ਚਰਚਾ ਹੁੰਦੀ ਸਾਰੇ, ਹੋਇਆ ਗੱਭਰੂ ਉਸਦੀ ਚਰਚਾ ਹੁੰਦੀ ਸਾਰੇ। ਆਖ ਨਾਮ ਮੰਨਦੇ ਨਾ ਹਿੰਦੂ ਬਣਨਾ ਮੈਂ, ਆਖ ਨਾਮ ਮੰਨਦੇ ਨਾ ਹਿੰਦੂ ਬਣਨਾ ਮੈਂ, ਆਖ ਨਾਮ ਮੰਨਦੇ ਨਾ ਹਿੰਦੂ ਬਣਨਾ ਮੈਂ, ਉਹਦੇ ਲੱਗਦੇ ਤਾਂ ਸਾਰੇ ਧਰਮ ਪਿਆਰੇ, ਉਹਦੇ ਲੱਗਦੇ ਤਾਂ ਸਾਰੇ ਧਰਮ ਪਿਆਰੇ। ਪੱਟੀ ਪਾਂਦੇ ਨੂੰ ਵੀ ਪੜਨੇ ਉਸਨੇ ਲਾ ਦਿੱਤਾ, ਪੱਟੀ ਪਾਂਦੇ ਨੂੰ ਵੀ ਪੜਨੇ ਉਸਨੇ ਲਾ ਦਿੱਤਾ, ਇੱਕੋ ਅੱਖਰ ਦੇ ਨਾਲ ਗਿਆਨ ਜਣਾ ਤੇ ਸਾਰੇ, ਇੱਕੋ ਅੱਖਰ ਦੇ ਨਾਲ ਗਿਆਨ ਜਣਾ ਤੇ ਸਾਰੇ। ਚਾਰ ਚਾਰ ਕੇ ਖੇਤਾਂ ਨੂੰ ਰੁਸ਼ਨਾ ਦਿੱਤਾ, ਮਈਆਂ ਚਾਰ ਚਾਰ ਕੇ ਖੇਤਾਂ ਨੂੰ ਰੁਸ਼ਨਾ ਦਿੱਤਾ। ਰਾਏ ਬੁਲਾਰ ਦੇ ਕੀਤੇ ਜਿਸ ਨੇ ਬਾਰੇ ਨਿਆਰੇ, ਰਾਏ ਬੁਲਾਰ ਦੇ ਕੀਤੇ ਜਿਸ ਨੇ ਬਾਰੇ ਨਿਆਰੇ।
ਲੰਗਰ ਵੀਹ ਰੁਪਈਆ ਵਾਲਾ ਕਹਿੰਦੇ ਲਾ ਦਿੱਤਾ। ਲੰਗਰ ਵੀਹ ਰੁਪਈਆ ਵਾਲਾ ਕਹਿੰਦੇ ਲਾ ਦਿੱਤਾ। ਦਿੱਤੇ ਖੋਲ ਇਸ ਤਰ੍ਹਾਂ ਦੁਨੀਆ ਲਈ ਭੰਡਾਰੇ। ਮੋਦੀ ਖਾਨੇ ਬਹਿ ਕੇ ਤੇਰਾ ਤੇਰਾ ਤੋਲਦਾ। ਦੌਲਤ ਖਾਨ ਵੀ ਉਸ ਨੂੰ ਬਹੁਤਾ ਹੀ ਸਤਿਕਾਰੇ। ਉਹ ਲੰਗਰ ਵੀਹ ਰੁਪਈਆ ਵਾਲਾ ਕਹਿੰਦੇ ਲਾ ਦਿੱਤਾ। ਲੰਗਰ ਵੀਹ ਰੁਪਈਆ ਵਾਲਾ ਕਹਿੰਦੇ ਲਾ ਦਿੱਤਾ। ਦਿੱਤੇ ਖੋਲ ਇਸ ਤਰ੍ਹਾਂ ਦੁਨੀਆ ਲਈ ਭੰਡਾਰੇ। ਦਿੱਤੇ ਖੋਲ ਇਸ ਤਰ੍ਹਾਂ ਦੁਨੀਆ ਲਈ ਭੰਡਾਰੇ।
ਮੋਦੀ ਖਾਨੇ ਬਹਿ ਕੇ ਤੇਰਾ ਤੇਰਾ ਤੋਲਦਾ, ਮੋਦੀ ਖਾਨੇ ਬਹਿ ਕੇ। ਮੋਦੀ ਖਾਨੇ ਬਹਿ ਕੇ ਤੇਰਾ ਤੇਰਾ ਤੋਲਦਾ, ਮੋਤੀ ਖਾਨੇ ਬਹਿ ਕੇ ਤੇਰਾ ਤੇਰਾ ਤੋਲਦਾ। ਦੌਲਤ ਖਾਨ ਵੀ ਉਸ ਨੂੰ ਬਹੁਤਾ ਹੀ ਸਤਿਕਾਰੇ, ਦੌਲਤ ਖਾਨ ਵੀ ਉਸ ਨੂੰ ਬਹੁਤਾ ਹੀ ਸਤਿਕਾਰੇ।
ਚਰਚਾ ਸੁਣਦਾ ਸੋਹਣੀ ਮੂਲ ਚੰਦ ਪਟਵਾਰੀ ਜੋ, ਚਰਚਾ ਸੁਣਦਾ ਸੋਹਣੀ ਮੂਲ ਚੰਦ ਪਟਵਾਰੀ ਜੋ, ਕਹਿੰਦਾ ਮੋਤੀ ਜੀ ਤੋਂ ਜਾਂਦਾ ਮੈਂ ਬਲਿਹਾਰੇ, ਕਹਿੰਦਾ ਮੋਤੀ ਜੀ ਤੋਂ ਜਾਂਦਾ ਮੈਂ ਬਲਿਹਾਰੇ।
ਹੋ ਸੋਚੇ ਕਟਿਆਣਾ ਧੀ ਮੇਰੀ ਦਾ ਹਾਣੀ ਹੈ, ਓ ਭਾਈਆ ਜੈ ਰਾਮ ਨਾਲ ਬਹਿ ਕੇ ਗੱਲ ਵਿਚਾਰੇ। ਸੋਚੇ ਕਟਿਆਣਾ ਜੀ ਧੀ ਮੇਰੀ ਦਾ ਹਾਣੀ ਹੈ, ਸੋਚੇ ਕਟਿਆਣਾ ਜੀ ਧੀ ਮੇਰੀ ਦਾ ਹਾਣੀ ਹੈ। ਭਾਈ ਜੈ ਰਾਮ ਨਾਲ ਬਹਿ ਕੇ ਗੱਲ ਵਿਚਾਰੇ, ਭਾਈ ਜੈ ਰਾਮ ਨਾਲ ਬਹਿ ਕੇ ਗੱਲ ਵਿਚਾਰੇ।
ਆਇਆ ਜੈ ਰਾਮ ਨਾਲ ਬਹਿ ਕੇ ਗੱਲ ਵਿਚਾਰੇ ਹੋ ਹੋ।
ਗੁਰੂ ਰੂਪ ਗੁਰੂ ਕੀ ਸਾਧ ਸੰਗਤ ਜੀਓ, ਇਤਿਹਾਸ ਦਾ ਮਾਣ ਕਰਦਿਆਂ ਬਾਰ-ਬਾਰ ਬੇਅੰਤ ਮਾਇਆ ਭੇਟਾ ਹਾਜ਼ਰ ਹੋ ਰਹੀ ਹੈ। ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਗੁਰੂ ਚਰਨਾਂ ਵਿੱਚ, ਪਾਤਸ਼ਾਹ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਦੇਹ ਅਰੋਗਤਾ, ਨਾਮ ਸਿਮਰਨ ਦੀ ਦਾਤ ਬਖਸ਼ਿਸ਼ ਕਰਕੇ ਨਿਵਾਜਣਾ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨ, ਕਿਉਂਕਿ ਇਸ ਗੁਰੂ ਤੋਂ ਬਗੈਰ ਕੋਈ ਮੈਦਾਨ ਫਤਿਹ ਨਹੀਂ ਹੋ ਸਕਦਾ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਚਨਾਂ ਨੂੰ ਸੂਕੇ ਹਰੇ ਕੀਏ ਖਿਨ ਮਾਹੇ। ਜਿੱਥੇ ਗੁਰੂ ਦੀ ਕਿਰਪਾ ਬਣ ਜਾਇਆ ਕਰਦੀ ਹੈ, ਉੱਥੇ ਤੇ ਸੁੱਕੇ ਦਰਖਤ ਵੀ ਹਰੇ ਹੋ ਜਾਇਆ ਕਰਦੇ ਨੇ। ਤੇ ਕਈ ਆਪ ਹਰੇ, ਕਈ ਵਾਰੀ ਸੋਚਿਆ ਜਾਵੇ ਨਾ, ਹਰੇ ਦਰਖਤ ਹੋਣ ਤੇ ਉਹਨਾਂ ਨੂੰ ਪਾਣੀ ਨਾ ਪਿਆਇਆ ਜਾਵੇ, ਉਹਨਾਂ ਨੂੰ ਕੋਈ ਚੀਜ਼ ਇਹੋ ਜਿਹੀ ਖਤਰਨਾਕ ਸੰਸਾਰ ਤੇ ਜਿਹੜੀ ਉਹਦੀ ਜੜ੍ਹਾਂ ਵਿੱਚ ਪਾਉਣੀਆਂ ਸ਼ੁਰੂ ਕਰ ਦਿਓ, ਉਹ ਦਰਖਤ ਸੁੱਕਣੇ ਸ਼ੁਰੂ ਹੋ ਜਾਇਆ ਕਰਦੇ ਨੇ। ਅੱਜ ਸੰਸਾਰ ਦੇ ਉੱਤੇ ਸਾਡੀ ਅਮੀਰੀਆਂ ਜਿਹੜੀਆਂ ਨੇ ਇੱਕ ਦਰਖਤ ਹੈ, ਤਾਂ ਅਮੀਰੀਆਂ ਦੀ ਜੜ੍ਹਾਂ ਵਿੱਚ ਨਿਤਨੇਮ ਦੀ ਦਾਤ ਪਾਇਆ ਕਰੋ। ਇਹ ਗੁਰੂ ਦੀ ਕਿਰਪਾ ਦੇ ਨਾਲ ਸੰਸਾਰ ਦੇ ਉੱਤੇ ਜੇ ਜੀਵਨ ਹੈ ਤੇ ਇੱਕ ਬਾਣੀ ਦੇ ਕਾਰਨ ਹੈ। ਤੇ ਬਾਣੀ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਪੜ੍ਹਦਾ ਨਾ, ਕਿਤੇ ਉਹਨਾਂ ਨੂੰ ਪੜ੍ਹਦਿਆਂ ਨੂੰ ਵੇਖਿਓ ਕਿਤੇ, ਜਦੋਂ ਬਾਣੀ ਪੜ੍ਹਦਾ ਉਹ ਚਾਅ ਦੇ ਨਾਲ ਸਿੱਖ ਬਾਣੀ ਪੜ੍ਹਦਾ ਹੈ, ਤੇ ਕਿਤੇ ਨਿਤਨੇਮ ਕਰਕੇ ਵੇਖਿਓ ਤੇ ਸਹੀ ਸਬੱਬ ਬਣੇ ਨਾ, ਪੰਜਾਂ ਬਾਣੀਆਂ ਦਾ ਨਿਤਨੇਮ ਕਰਕੇ, ਆਸਾ ਜੀ ਦੀ ਵਾਰ ਦਾ ਨਿਤਨੇਮ ਕਰਕੇ ਅਰਦਾਸ ਕਰਿਓ ਤੇ ਤੁਹਾਨੂੰ ਸਾਰੀ ਦਿਹਾੜੀ ਇੰਜ ਲੱਗੇਗਾ ਜਿਵੇਂ ਦੇਸ਼ ਦੇ ਬਾਦਸ਼ਾਹ ਅਸੀਂ ਹੁੰਦੇ ਆ, ਸੰਸਾਰ ਦੇ ਰਾਜੇ ਹੀ ਅਸੀਂ ਆ। ਤੁਹਾਨੂੰ ਇਦਾਂ ਜਾਪੇਗਾ, ਕਿਉਂਕਿ ਜੇ ਸੰਸਾਰ ਦੇ ਉੱਤੇ ਕਈ ਐਨਰਜੀ ਡਰਿੰਕ ਪੀਂਦੇ ਆ ਨਾ, ਤੇ ਇਹ ਐਨਰਜੀ ਡਰਿੰਕ ਗੁਰਬਾਣੀ ਤੋਂ ਵੱਡੀ ਕੋਈ ਨਹੀਂ ਜੇ ਸੰਸਾਰ ਤੇ।